ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਵਾਤਰ ਸੈੱਟ ਹੈ ਸਾਰੇ ਵੀਰਾਂ ਦੀ ਕਿਰਪਾ, ਠੀਕ ਹੈ। ਲਓ ਬਾਬੇ, ਕਰਦੇ ਹੋ ਵਲੌਗ ਦੀ ਸਟਾਰਟਿੰਗ। ਟਾਈਮ ਬਹੁਤ ਹੋ ਗਿਆ ਭਾਈ, ਲਗਭਗ ਵੱਜ ਗਏ 11:30 ਵੱਜ ਗਏ, ਨਹੀਂ 11:30 ਨਹੀਂ, 11 ਕੁ ਵਜੇ ਹੋਣਗੇ ਤਾਂ। 11 ਕੁ ਵਜੇ ਉੱਠ ਖੜੇ ਯਾਰ, ਨੀਂਦ ਹੀ ਬੜੀ ਆਈ ਬਾਬੇ ਯਾਰ, ਪਤਾ ਨਹੀਂ ਕੀ ਗੱਲ ਹੈ ਭੈਣ। ਰਾਤ ਵੀ 10-11 ਵਜੇ ਦਾ ਸੁੱਤਾ ਮੈਂ ਤੇ ਹੁਣ ਵੀ ਭੈਣ 10-11 ਵਜੇ ਉੱਠਿਆ ਹਨਾ, ਤਾਂ ਪੂਰੇ 12 ਘੰਟੇ ਸੁੱਤੇ ਰਹੇ। ਚਲੋ ਕੋਈ ਸੁੱਤੇ ਰਹੇ ਕਿ ਸੁੱਤਾ ਰਿਹਾ ਭਰਾਵੋ, ਸੁੱਤੇ ਰਹੇ ਨੂੰ ਕਿੰਨੇ ਕੁ ਜਾਣੇ ਆ ਇੱਥੇ। ਤੇ ਓਕੇ ਯਾਰ, ਬਸ ਬ్రో ਹੁਣ ਪਾਈਏ ਆਪਣੀ ਹੁੱਡੀ ਹਾਡੀ, ਲਾਈਏ ਬੈਲਟ ਤੇ ਪਾਈਏ ਸ਼ੂ ਤੇ ਉੱਠ ਕੇ ਆ ਗਏ ਜੀ, ਉੱਠ ਕੇ ਬਾਹਰ। ਇੱਧਰ ਕਹਿੰਦੇ ਜੈਲ ਵਾਲੇ ਕਬੂਤਰ ਵੀ ਮੇਰੇ ਵੀਰੋ ਫੰਗ ਫਰੋਲ ਰਹੇ ਐ। ਬਾਕੀ ਠੰਡ ਬਹੁਤ ਹੁੰਦੀ ਹੈ, ਇਹਨਾਂ ਦਾ ਵੀ ਹੱਲ ਕਰੀਏ ਬਈ। ਜਿਹੜਾ ਬੱਚਾ ਜੇ ਪਿੰਡੋਂ ਪੁੱਛ ਕੇ ਪਹਿਲਾਂ ਤਾਂ ਕਿਸੇ ਦਾ ਹੈਗਾ ਤਾਂ ਠੀਕ ਹੈ, ਦੇ ਦਿਆਂਗੇ, ਤੇ ਜੇ ਨਾ ਹੋਇਆ ਤੇ ਫੇਰ ਕੋਈ ਗੱਲ ਨਹੀਂ, ਇਹਨੂੰ ਰੱਖ ਲਾਂਗੇ ਜਾਂ ਕਿਸੇ ਹੋਰ ਨੂੰ ਦੇ ਦਿਆਂਗੇ। ਬਾਕੀ ਲਾਈਟਾਂ ਲੂਟਾਂ ਕਰੀਏ ਬੰਦ ਪਹਿਲਾਂ ਤਾਂ ਉੱਠ ਕੇ। ਇੱਧਰੋਂ ਰਾਤ ਨੂੰ ਦੱਸਿਆ ਕੋਈ ਲਾਈਟ ਨਹੀਂ ਬੰਦ ਕੀਤੀ, ਕੋਈ ਲੌਕ ਲੂਕ ਨਹੀਂ ਲਾਇਆ, ਇਹ ਉਹ ਹਨਾ ਸਾਰਾ ਕੰਮ। ਇੱਧਰੋਂ ਇਹ ਵੀ ਕਰਦੇ ਬੰਦ। ਚਲੋ ਭਾਈ, ਕਰਾਂ ਘਰੇ ਚੱਲੀਏ, ਲਾਈਟਾਂ ਲੂਟਾਂ ਕਰਦੇ ਆ ਬੰਦ, ਇਹ ਉਹ ਜਾਨਵਰ ਦੇ ਦੇਖ ਮਾੜੇ ਮੋਟੇ। ਤੇ ਯਾਰ ਉਹ ਘਰਦਿਆਂ ਨਾਲ ਥੋੜਾ ਜਿਹਾ ਕੰਮ ਵੀ ਜਾ ਕੇ ਆਉਣਾ ਸੀ, ਤੇ ਚਲੋ ਦੇਖਦੇ ਆ ਯਾਰ ਇੱਕ ਵਾਰੀ ਮੈਂ ਕਿਹਾ ਘਰੇ ਜਾਇਆ, ਰੋਟੀ ਰੋਟੀ ਖਾ ਆਵਾਂ, ਫਿਰ ਉਦੋਂ ਬਾਅਦ ਆ ਕੇ ਤੇ ਬੱਚੇ ਬੁੱਚੇ ਕੱਢਾਂਗੇ ਬਾਹਰ ਛੋਟੇ। ਚੋਬਰ ਵੀ ਮੁੜਿਆ ਜਾਂਦਾ ਸੀ ਜੀ ਘਰ ਨੂੰ ਤੇ ਮੈਂ ਬੋਲ ਮਾਰ ਲਿਆ ਮਗਰੋਂ, ਮੈਂ ਵੀ ਰੋਟੀ ਰਾਟੀ ਖਾ ਕੇ ਨਿਕਲਦਾ ਸੀਗਾ। ਹੋਰ ਦਾ ਸ਼ੇਰਾ, ਕੀ ਹਾਲ ਚਾਲ ਜੇ? ਭੱਜਿਆ ਜਾਂਦਾ ਸੀ ਕਿਵੇਂ? ਹੈਂ? ਆਈ ਆ, ਕਿੱਥੇ ਆ? ਬਟਨ ਤੇ ਤਾਂ ਹੀ ਲਿਖਦਾ, ਪਰ ਆਪਣੇ ਵੱਡੇ ਉਹ ਹੈ ਨਾ, ਬ੍ਰਾਂਡ ਹੀ ਵੱਡਾ। ਉਹ ਨਾ ਲੋਕ ਆਖਣਗੇ ਤੜਕੋ ਤੜਕ ਹੋਰ ਹੀ ਕੋਈ ਵਿਖਾਈ ਜਾਂਦਾ ਨੇੜੇ ਕਰ ਕਰਕੇ ਨਾ, ਇਹ ਗਲਤ ਪਾਸੇ ਲੈ ਆ ਰੇਂਜ।
ਨਹੀਂ ਲਿਖਿਆ ਹੋਰ ਕੋਈ ਮੈਂ।
ਕਦੋਂ ਦਾ ਆਇਆ ਸੀਗਾ ਇੱਥੇ?
ਹੁਣੇ ਆ ਕੇ ਪਾਣੀ ਪੀਤਾ ਸਿਰਫ ਮੈਂ।
ਤੇ ਪਾਣੀ ਪੀ ਕੇ ਮੁੜਿਆ ਸੀਗਾ?
ਕੈਡਬਰੀ ਖਾਧੀ ਆ।
ਹੈਂ?
ਕੈਡਬਰੀ ਖਾਧੀ ਆ।
ਕੈਡਬਰੀ? ਹਾਂਜੀ ਮੇਰੇ ਦੋਸਤੋ, ਆ ਗਏ ਜੀ ਇੱਧਰਲੇ ਘਰੇ ਤੇ ਬੱਚੇ ਬੁੱਚੇ ਬਾਹਰ ਕੱਢਣ ਲੱਗੇ ਸੀਗੇ ਛੋਟੇ, ਤੇ ਨਹੀਂ ਪਿਆਰ ਸੇ ਕਰੇਂਗੇ। ਹੜ ਇਹ ਤਾਂ ਕਮਜ਼ੋਰ ਆਏਂ ਨਹੀਂ ਫੜਿਆ ਜਾਂਦਾ ਇਹ। ਤੇ ਇਧਰੋਂ ਬਈ ਜਿਹੜਾ ਬੱਚਾ ਪਿਓ ਲਿਆਂਦਾ ਸੀ ਭੂਆ ਘਰੋਂ ਚੱਕ ਕੇ ਹਨਾ, ਤੇ ਅੱਜ ਉਹਨੂੰ ਛਤਰੀ ਤੇ ਬੰਨ੍ਹਦੇ ਆ, ਉਹਨੂੰ ਹੀ ਵੱਡੇ ਲਾਉਣੇ ਆ, ਉਹਨੂੰ ਉਡਾ ਕੇ ਦੇਖਾਂਗੇ। ਬੱਚਾ ਉੱਧਰ ਜਾ ਕੇ ਬਹਿ ਗਿਆ ਉਹ ਪਿੱਛੇ, ਖੜ ਜਾ ਮੈਂ ਚੱਕਦਾ ਉਹਨੂੰ, ਉਹ ਬੈਠਾ ਸਾਹਮਣੇ। ਹਾਂਜੀ ਮੇਰੇ ਵੀਰੋ, ਬਿਠਾਤਾ ਜੀ ਬੱਚਾ ਛਤਰੀ ਤੇ, ਬਹੁਤ ਔਖਾ ਬਿਠਾਇਆ ਬਈ। ਇਹ ਐਂ ਲੱਗਦਾ ਜਿਵੇਂ ਛਤਰੀ ਛੁਤਰੀ ਤੇ ਕਦੇ ਬਹਾਇਆ ਨਹੀਂ ਹੁੰਦਾ ਪਤੰਦਰ, ਜਾਂ ਤੈਅ ਹੋਰ ਦਾ ਹੋਣਾ ਹੈਗਾ। ਛਤਰੀ ਮੰਨੀ ਨਹੀਂ, ਕੋਠੇ ਤੇ ਜਾ ਕੇ ਬਹਾਇਆ ਫਿਰ ਮੈਨੂੰ ਫੜ ਕੇ ਉੱਤੋਂ ਐਂ ਕਰਕੇ ਹਨਾ, ਟਿਕਾ ਜੇ ਨਾਲ। ਤੇ ਖੁੱਡੇ ਖੋਲੋ ਜੀ ਹੁਣ, ਛੋਟੇ ਛਾਟੇ ਬੱਚੇ ਬਾਹਰ ਕੱਢ ਗਏ ਆਪਾਂ ਜਿਹੜੇ।
ਕੀ ਲੱਗਦੀ?
ਤਿੰਨ ਬੱਚੇ ਕੱਢ ਦਿੰਦੇ ਜੀ, ਖੱਬੀ, ਕੱਚ, ਰੱਤਾ। ਚੱਲ ਬੇਟਾ, ਗੁਲਾਬੀ ਟੂਸਾ, ਹਰੀ ਟੋਰੀ।
ਰੱਤੀ
ਗੁਲਾਬੀ ਬਗਲ।
ਗੁਲਾਬੀ ਬਗਲ, ਓਕੇ ਜੀ। ਉੱਪਰ ਲਿਆਂਦੇ ਜੀ ਕਾਲਾ ਚੀਨਾ, ਸੱਜੀ ਗੁਲਾਬੀ ਬਗਲ। ਉਹ ਤਾਂ ਇਹਦੀ ਆਦਤ ਤਾਂ ਹਾਲੀ ਛਤਰੀ ਤੇ ਬੈਠਣ ਦੀ ਹੈ। ਗੁਲਾਬੀ ਟੂਸਾ, ਗੁਲਾਬੀ ਟੋਰੀ, ਕਾਲਾ ਉੱਡ ਗਿਆ ਸੀਗਾ।
ਅੱਛਾ।
ਹਾਂ, ਗੁਲਾਬੀ ਫੂੰਜਾ।
ਇਹ ਤਾਂ ਉਹਦੇ ਨਾਲ ਦਾ ਨਹੀਂ?
BCPC ਕਿਹੜਾ? ਤਿੰਨ ਹੋਰ ਲਿਆਂਦੇ ਜੀ, ਹਰਾ ਕੰਡ ਹਰੀ ਕਾਂਤ ਹੈ, ਕੰਡ ਕਾਂਤਾ ਲਿਆਂਦੇ, ਖੱਬੀ ਗੁਲਾਬੀ ਕਾ ਚੀਨੀ, ਇਹ ਵੀ ਉਤਲੀ ਛਤਰੀ ਤੇ ਬਹਿੰਦੀ ਹੁੰਦੀ ਹੈ ਉੱਡ ਕੇ। ਹਰਾ ਗੁਲਾਬੀ ਟੂਸਾ, ਲਾਲ ਚੀਨਾ।
ਹਾਂਜੀ।
ਠੀਕ ਹੈ, ਆ ਵੀ ਉੱਡ ਗਈ ਗੱਲ, ਆ ਉੱਡੀ ਫਿਰਦੀ ਜਿਹੜੀ ਤੇ ਆ ਗਈ ਵਧੀਆ ਉੱਡ।
10 ਤੇ 11।
ਗੁਲਾਬੀ ਕੰਡ ਜੀ, ਇਹ ਹੈ ਘੋੜੇ ਦਾ।
ਘੋੜੇ ਦਾ।
ਕਾਲਾ ਚੀਨਾ, ਠੀਕ ਹੈ, ਇਹਦੀ ਪੂਰੀ ਅੱਚ ਵੀ ਹੈ। ਤੇ ਕੋਈ ਨਾ, ਤੈਨੂੰ ਵੀ ਕੱਢਾਂਗੇ ਸਿਕੰਦਰ ਪਿਓਰੀ।
ਸਿਕੰਦਰ ਪਿਓਰੀ ਸੀਗਾ।
ਆਹ ਬੱਚਾ ਯਾਰ ਬਾਹਲੀ ਉੱਡਣ ਦੀ ਚੱਸ ਚ ਹੁੰਦਾ ਹੈ। ਕੌਂਡਲਾ ਬਹੁਤ ਸੋਹਣਾ ਬੱਚਾ ਕੱਢਿਆ ਯਾਰ, ਹੈ। ਇਹ ਹੁਣ ਵੀ ਉੱਡੂਗਾ ਇਹਨੂੰ।
ਉਹੀ ਹੈ ਜਿਹੜਾ ਉਦੋਂ ਚਿੱਟਾ ਸੀ।
ਉਹੀ। ਇੱਕ ਮਿੰਟ ਰੁਕ, ਇੱਥੇ ਰੁਕ।
ਬਹਿ ਜੂ ਅੱਜ ਤਾਂ।
ਅੱਜ ਬਹਿ ਗਿਆ, ਚੰਗਾ ਹੋਇਆ।
ਬਹਿ ਗਿਆ ਅੱਜ।
ਲੱਗੇ ਬਾਹਲੇ ਨਿਗਾਹ ਨਾਲ ਹੋਣਾ ਪਿਆ ਉਹ। ਤੇ ਚਾਰ ਬੱਚੇ ਹੋਰ ਨਵੇਂ ਬਿਠਾਤੇ ਬਈ, ਤੇ ਇੱਕ ਨਵਾਂ ਉੱਡ ਗਿਆ। ਉੱਡਿਆ ਨਵਾਂ ਹੈਗਾ ਰੱਤਾ ਗੁਲਾਬੀ ਕੱਛ ਦਾ, ਖੱਬੀ ਗੁਲਾਬੀ ਕੱਛ ਵਾਲਾ ਰੱਤਾ ਉੱਡ ਗਿਆ। ਤੇ ਕੋਈ ਦਿੱਕਤ ਨਹੀਂ, ਹੌਲੀ ਲਿਆਈ ਪੱਕੇ ਹੋਣਾ। ਤੇ ਚਾਰ ਬੱਚੇ ਨਵੇਂ ਕੱਢਤੇ ਬਈ ਵੱਡੇ ਕਬੂਤਰਾਂ ਦੇ, ਠੀਕ ਹੈ। ਇੱਕ ਮਿੰਟ, ਦੋ ਤਾਂ ਉਰਲੀ ਸਾਈਡ ਬੈਠੇ ਆ ਚਿੱਟੇ ਜਮਾਂ, ਠੀਕ ਹੈ, ਤੇ ਦੋ ਪਰਾਂ ਬੈਠੇ ਆ ਲਾਲ ਚੀਨੇ ਆ ਉਹ, ਠੀਕ ਹੈ। ਦੋ ਚਿੱਟੇ, ਦੋ ਲਾਲ ਚੀਨੇ, ਚਾਰ ਬੱਚੇ ਨਵੇਂ ਕੱਢਤੇ। 11 ਪਹਿਲਾਂ ਕੱਢੇ ਸੀ, 11 ਤੇ 4 ਹੋ ਗਏ 15। ਓਕੇ, ਇੱਕ ਬੰਨਿਆ। ਰੱਤਾ ਕਿੱਧਰ ਗਿਆ ਆਪਣਾ ਖੰਡ? ਆ ਆਉਂਦਾ। ਆਇਆ, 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 ਪਹਿਲੇ ਰੁੜਿਆ। ਆਇਆ, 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 ਆਇਆ। ਇਹਨੂੰ ਪੋਲੀ ਪੋਲੀ ਛਾਲ ਇਹਨੂੰ। ਆਇਆ, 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 ਆਇਆ। ਜਮੀ ਪੋਲੀ ਪੋਲੀ, ਹਾਂ, ਛਾਲੀ ਚੱਲ, ਛਾਲੀ ਚੱਲ। ਆਇਆ, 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 ਆਇਆ। ਭੈਣ ਨੇ ਕਿੱਧਰ ਬਹਿ। ਆਇਆ, ਆਇਆ, ਭੜਕਾ, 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 ਪੋਲੀ ਪੋਲੀ। ਆਇਆ, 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 ਆਇਆ। ਆ ਗਿਆ। ਐਂ ਪੱਕੇ ਹੋ ਜਾਣਗੇ ਹੌਲੀ ਹੌਲੀ ਇਹ, ਕਿ ਨਹੀਂ? ਨਿਆਰਾ ਪਿਆ ਆਉਣ ਡਿਆ ਜੇ ਉਦੋਂ ਆਤਿਫ ਅਸਲਮ ਦਾ ਗੀਤ ਲੱਗਿਆ ਪਿਆ, ਜੋ ਭੇਜੀ ਥੀ ਦੁਆ। ਹੁਣ ਤੁਸੀਂ ਐਂ ਕਹੋਗੇ ਪੁੱਠੇ ਗੀਤ ਕਾ ਸੁਣਦੇ ਆ, ਗੀਤ ਐਂ ਸੁਣਦੇ ਆ। ਹਾਂਜੀ ਮੇਰੇ ਵੀਰੋ, ਤੇ ਇਧਰੋਂ ਕਰਤੇ ਪਾਣੀ ਪੂਣੀ ਵਾਲੇ ਭਾਂਡੇ ਬਾਹਰ ਵੀ ਚੋਬਰ ਨੇ ਹਨਾ, ਸਾਰੇ ਪਾਣੀ ਵਾਲੇ ਭਾਂਡੇ ਕੱਢ ਕੇ ਬਾਹਰ ਰੱਖਤੇ ਪਾਣੀ ਭਰ ਕੇ, ਤੇ ਜਦੋਂ ਨੂੰ ਧਰਨਾ ਉਦੋਂ ਨੂੰ ਇਹ ਵਧੀਆ ਕੋਸਾ ਜਿਹਾ ਹੋ ਜਾਊਗਾ। ਨਵੀਆਂ ਦੋ ਪੀਪੀਆਂ ਬੈਠਕ ਵਾਲਿਆਂ ਦਾ ਵੀ ਚੱਕ ਕੇ ਪਾਣੀ ਉੱਥੇ ਪੀਪੀਆਂ ਰੱਖ ਦਿਆਂਗੇ। ਸਾਰੇ ਖੁੱਡਿਆਂ 'ਚ ਪੀਪੀਆਂ ਲਾ ਤੀਆਂ ਆਪਾਂ, ਦੇਖ ਲਓ, ਪੰਜ ਆਪਣੇ ਕੋਲੇ ਖੁੱਡੇ ਆ, ਕਹਿਣ ਦਾ ਭਾਵ, ਤੇ ਪੰਜ ਹੀ ਪੀਪੀਆਂ ਹੋ ਗਈਆਂ। ਓਕੇ ਰਿਪੋਰਟਾਂ। ਬਾਕੀ ਟਿਵਲੀ ਵੀ ਆ ਗਿਆ, ਚੋਬਰ ਤਾਂ ਪਹਿਲਾਂ ਦੀ ਸੀਗਾ। ਇੱਧਰ ਬੱਚੇ ਬੈਠੇ ਆ ਸਾਰੇ ਬਾਹਰ ਆਪਣੇ, ਜਿਹੜੇ ਛੋਟੇ ਕੱਢਿਆ, ਵੱਡੇ ਕੱਢਿਆ। ਤੇ ਓਕੇ ਰਿਪੋਰਟਾਂ, ਜੇ ਕੋਈ ਉੱਡਾ ਹੈ।
ਇਹ ਕਹਿੰਦਾ ਦੱਸਣਾ ਜ਼ਰੂਰੀ, ਫਿਰ ਇਹਦੇ ਸਾਰੇ ਤਾਂ ਵੀਡੀਓ
ਦੱਸਣਾ ਜ਼ਰੂਰੀ ਆ ਬ੍ਰੋ। ਤੇ ਬਸ ਇਸ ਤੋਂ ਬਾਅਦ ਆਪਾਂ ਉਧਰ, ਇੱਕ ਮਿੰਟ ਪਹਿਲਾਂ ਬਾਰੀ ਖੋਲਿਆ ਵਾ ਸੱਚ ਬੈਠਕ ਵਾਲੀ, ਠੀਕ ਆ ਕਿ ਨਹੀਂ? ਤੇ ਇਹਨੂੰ ਉਹ ਕਰ ਦਾਂਗੇ ਆਪਾਂ, ਲਾ ਦਈਏ ਇੱਥੇ। ਤੇ ਉਦੋਂ ਬਾਅਦ ਕੁਝ ਹੋਇਆ ਤਾਂ ਕਰਾਂਗੇ ਸ਼ੇਅਰ ਤੁਹਾਡੇ ਨਾਲ। ਹਾਂ ਪੁੱਤ, ਤੂੰ ਕਾਹਤੋਂ ਹੁਣ ਮੋੜੀ ਬੈਠੀ ਆ ਕੰਡ? ਕੀ ਗੱਲ ਹੋ ਗਈ? ਡਰ ਜੀ ਕਿਉਂ ਮੇਰੀ ਮੂੰਗੜੀ?
ਚੱਲ ਉੱਠ ਕੇ ਭੱਜ ਹੁਣ, ਸਿੱਧਾ ਹੋ ਜਾ। ਚੱਲ ਚੱਲ। ਹਾਂਜੀ, ਆਟਾ ਵੇਚ ਲਓ ਮੱਝ। ਠੀਕ ਹੈ ਜੀ, ਬਸ ਜੀ, ਬੰਦ ਕਰ ਦੇ ਹੁਣ, ਤੁਸੀਂ ਗਾਲਾਂ ਦੇਵੋਗੇ ਵੀ ਊਈਂ ਵੀਡੀਓ ਲੰਮੀ ਕਰੀ ਜਾਂਦਾ ਜਾਣ ਬੱਚੇ। ਇੱਕ ਬੱਚਾ, ਇੱਕ ਕਿਉਂ ਬੱਚਾ ਇੱਕ ਹੋਰ ਉੱਡ ਗਿਆ ਬਈ। ਗੁਲਾਬੀ ਫੂੰਜਲ ਤਾਂ ਹੋ ਫਿਰਦਾ ਰੱਬ ਜਿਹੜਾ ਉਹ ਜਾਂਦਾ ਪਤੰਦਰ ਬਈ। ਇੱਕ ਤਾਂ ਗੁਲਾਬੀ ਫੂੰਜਲ ਤਾਂ ਹੁਣ ਉੱਡਿਆ, ਇੱਕ ਇਦੋਂ ਪਹਿਲਾਂ ਬੱਚਾ ਉੱਡ ਗਿਆ ਟੂਸੇ ਟੌਰੀ ਵਾਲਾ, ਜਿਹੜਾ ਬੱਚਾ ਪਹਿਲਾਂ ਚਵਾਰੀ ਤੇ ਬਹਿੰਦਾ ਹੁੰਦਾ ਸੀ ਉਹ, ਠੀਕ ਹੈ। ਤੇ ਗੁਲਾਬੀ ਫੂੰਜ ਵਾਲਾ ਵੀ ਉੱਚਾ ਚੜ੍ਹ ਗਿਆ ਪਤੰਦਰ ਦਾ, ਹੋ ਜਾਂਦਾ ਹੋਇਆ। ਇਹਨੂੰ ਵੀ ਬਹਾਉਣੇ ਆ ਨਾਲੇ, ਤੇ ਨਾਲੇ ਦੂਜੇ ਬੱਚਾ ਉਧਰ ਪਰਾਂ ਕੋਠੀ ਤੇ ਬਹਿ ਗਿਆ ਪਿੰਡ 'ਚ, ਉਹਦੀ ਵੀ ਨਿਗਾਹ ਰੱਖੀ ਬੈਠਾ ਨਾਲ ਨਾਲ। ਤੇ ਬਸ ਇਹਨਾਂ ਦਾ ਦੱਸਦੇ ਆ ਤੁਹਾਨੂੰ ਕੀ, ਬਾਕੀ ਸਾਰੇ ਬੱਚੇ ਅੰਦਰ ਕਰਦੇ, ਅੰਦਰ ਕਰਨ ਦਾ ਟਾਈਮ ਹੋਇਆ ਪਿਆ, ਬੱਚੇ ਉੱਡ ਉੱਡ ਬੈਠੀ ਜਾਂਦੇ ਵੀ ਅੰਦਰ ਜਾਣ ਦੀ ਚੱਸ 'ਚ, ਹਨਾ। ਗੁਲਾਬੀ ਫੂੰਜ ਵਾਲਾ ਤਾਂ ਆ ਆਉਂਦਾ ਘਰ ਤੇ, ਨਵਾਂ ਬੱਚਾ ਉੱਡਿਆ। ਤੇ ਇੱਕ ਇਹਦੋਂ ਪਹਿਲਾਂ ਟੂ ਸੀਟਰ ਵਾਲਾ ਪਾਸੇ ਪਿਆ, ਘੰਟਾ ਡੇਢ ਘੰਟਾ ਹੋ ਗਿਆ ਪਿੰਡ ਉੱਡਿਆ ਫਿਰ, ਘੰਟਾ ਡੇਢ ਘੰਟਾ ਉੱਡਿਆ ਤੇ ਉੱਡ ਕੇ ਪਿੰਡ ਦੇ ਪਾਸੇ ਬਹਿ ਗਿਆ ਜਾ ਕੇ, ਹਨਾ। ਉਹ ਇਧਰੋਂ ਉੱਪਰਾ ਮੰਨ ਗਿਆ ਯਾਰ। ਉਹ ਬੱਚਾ, ਉਹ ਜਿਹੜਾ ਬੱਚਾ ਚਵਾਰੇ ਤੇ ਬਹਿੰਦਾ ਹੁੰਦਾ, ਤੁਹਾਡੇ ਯਾਦ ਹੀ ਆ ਗਿਆ ਹੋਊਗਾ। ਉਹਦੇ ਮੈਨੂੰ ਲੱਗਦਾ ਸ਼ਾਇਦ ਹਰਾ ਟੂਸਾ ਤੇ ਗੁਲਾਬੀ ਟੋਰੀ ਆ ਬੱਚੇ ਦੀ। ਉਹ ਇੱਕ ਬੱਚਾ ਪਾਸੇ ਬਹਿ ਗਿਆ ਜਾ ਕੇ ਉੱਡ ਕੇ, ਤੇ ਇੱਕ ਬੱਚਾ ਹੁਣ ਘਰ ਤੇ ਉੱਡਿਆ ਫਿਰਦਾ। ਬਾਕੀ ਮੈਂ ਕੋਠੇ ਤੇ ਚੜ੍ਹ ਕੇ ਗਿਣਦਾ। ਆ ਦੇਖੋ ਹੁਣ ਖੁੱਡਿਆਂ ਨੂੰ ਜਾਂਦੇ ਆ ਸਾਰੇ ਬੱਚੇ, ਲੇਟ ਬਹੁਤ ਹੋਏ ਪਏ, ਭੁੱਖੇ ਆ ਸਾਰੇ ਬੱਚਿਆਂ ਨੂੰ ਆਇਆ ਖੁੱਡਿਆਂ ਨੂੰ ਜਾ ਕੇ ਕਿਵੇਂ ਨਾ ਕਿਵੇਂ। ਤੇ ਬਸ ਇਹਨਾਂ ਨੂੰ ਅੰਦਰ ਕਰਦੇ ਆ। ਪਹਿਲਾਂ ਮੈਂ ਗਿਣਤੀ ਮਾਰਾਂ ਬੱਚਿਆਂ ਦੀ ਵੀ ਛਤਰੀ ਤੇ ਬੱਚੇ ਪੂਰੇ ਆ ਜਿੰਨੇ ਕੱਢੇ ਸੀ, 16 ਬੱਚੇ ਕੱਢੇ ਸੀ ਬਾਹਰ ਆਪਾਂ। ਤੇ ਫਿਰ ਅੰਦਰ ਕਰਦੇ ਆ ਉਦੋਂ ਬਾਅਦ ਇਹਨਾਂ ਨੂੰ, ਠੀਕ ਆ ਕਿ ਨਹੀਂ? ਤੇ ਉਹ ਜਿਹੜਾ ਹੱਥ ਨੇ ਪਾਸੇ ਬੈਠਾ, ਜੇ ਘਰੇ ਆ ਗਿਆ ਤਾਂ ਬਾਹਲੀ ਸੋਹਣੀ ਗੱਲ ਹੈ, ਤੇ ਨਹੀਂ ਉਹਨੂੰ ਫੜ ਲਿਆਵਾਂਗੇ। ਤੇ ਉਹਦੇ ਪਿੱਛੇ ਬੱਚੇ ਪਿੱਛੇ ਆਪਾਂ ਇੱਕ ਤਾਂ ਆਪਣਾ ਹੌੜ ਆਇਆ ਸੀਗਾ, ਦੋਵੇਂ ਗੁਲਾਬੀ ਟੂਸੇ ਕਾਲੀ ਟੌਰੀ ਵਾਲਾ, ਇਹ ਪਾਸੇ ਬਹਿ ਗਿਆ। ਇੱਕ ਆਪਣਾ ਸਪੇਅਰ ਵੀ ਅੱਜ ਬਾਹਰ ਕੱਢਿਆ ਸੀ, ਉਹ ਦੇਖੋ ਸਪੇਅਰ ਵੀ ਉਹ ਬੈਠਾ ਛਤਰੀ ਤੇ। ਆਹ ਬੱਚਾ ਤਾਂ ਬਹਿ ਜੂਗਾ ਗੁਲਾਬੀ ਫੂੰਜ ਵਾਲਾ ਤਾਂ, ਇਹ ਤਾਂ ਨਿਗਾਹ ਤੇ ਹੀ ਆ, ਘਰ ਤੇ ਹੀ ਫਿਰਦਾ, ਕੋਈ ਚੱਕਰ ਵਾਲੀ ਗੱਲ ਨਹੀਂ। ਹਾਂਜੀ ਮੇਰੇ ਵੀਰੋ, ਤੇ ਉਹ ਬੱਚੇ ਦੇ ਬਹਾਉਣ ਦੇ ਚੱਕਰਾਂ 'ਚ ਵੀ ਹੋਰ ਬੱਚੇ ਉੱਡ ਗਏ, ਚਾਰ ਪੰਜ ਉੱਡ ਗਿਆ ਫਿਰਦਾ। ਦੇਖੋ, ਇੱਕ, ਦੋ, ਤਿੰਨ, ਇੱਕ ਗੁਲਾਬੀ ਫੁੰਜਲ ਤੋਂ ਉੱਚੇ ਹੀ ਫਿਰਦਾ। ਆਇਓ, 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 ਆਇਓ। ਆਇਓ, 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 ਆਇਓ। ਆਇਓ, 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 ਆਇਓ। ਕੰਮ ਵਿਚਰਾ ਬਾਬਾ ਵੀ ਬੱਚੇ ਬਹਾਈ ਜਾਂਦੇ ਕਰਾਂ ਯਾਰ, ਕੰਮ ਟੇਢਾ ਹੋ ਗਿਆ, ਇਦੂੰ ਚੰਗਾ ਨਾ ਅੰਦਰ ਕਰ ਦਿੰਦਾ, ਬਾਹਲਾ ਸੋਹਣਾ ਰਹਿੰਦੇ। ਆਇਓ, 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 ਆਇਓ। ਆਇਓ, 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 ਆਇਓ। ਆਇਓ, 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 ਆਇਓ। ਇੱਕ ਸਪੇਅਰ ਉੱਡ ਗਿਆ, ਉਹ ਫੂੰਜਲ ਆ ਗਿਆ ਘਰ ਤੇ, ਫੂੰਜਲ ਵੀ ਆ ਗਿਆ, ਆ ਗਿਆ, ਆ ਗਿਆ, ਆ ਗਿਆ ਘਰ ਤੇ। ਆਇਓ, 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 ਥੱਲੜੇ ਬਹਾਉਣਗੇ ਇਹਨਾਂ ਨੂੰ ਐਂ ਕਰਕੇ ਉੱਡ ਉੱਡ ਕੇ। ਆਇਓ, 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 ਆਇਓ। ਇੱਕ ਬਹਿ ਗਿਆ, ਇੱਕ ਬਹਿ ਗਿਆ, ਇੱਕ ਬਹਿ ਗਿਆ, ਇੱਕ ਬਹਿ ਗਿਆ। ਆਇਓ, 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 ਆਇਓ। ਇੱਕ ਹੋਰ ਆਉਂਦਾ ਬੈਠਣ। ਆ ਗਿਆ, ਆ ਗਿਆ। ਆਇਓ, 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 ਆਇਓ। ਇੱਕ ਹੋਰ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆਇਓ, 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 ਆਇਓ। ਆਏ ਹਾਏ, ਇੱਕ ਹੋਰ ਬਹਿ ਗਿਆ, ਇੱਕ ਹੋਰ ਬਹਿ ਗਿਆ। ਹੁਣ ਰਹਿ ਗਏ ਦੋ ਮੈਨੂੰ ਲੱਗਦਾ ਉੱਡਦੇ ਸਿਰਫ। ਖੜ੍ਹ ਜਾਓ, ਖੜ੍ਹ ਜਾਓ, ਦੇਖ ਕੇ। ਹਾਂ, ਇੱਕ ਫੂੰਜੇ ਵਾਲਾ, ਇੱਕ ਕਾਲੀ ਚੀਨੀ ਰਹੀ, ਕੱਛ ਵਾਲੀ, ਖੱਬੀ ਵਾਲੀ ਸ਼ਾਇਦ ਮੈਨੂੰ ਲੱਗਦਾ। ਇੱਕ ਹਾਂ, ਕੱਛ ਵਾਲੀ ਤਾਂ ਆ ਗਈ, ਆ ਜਾਂਦੀ। ਫੂੰਜੇ ਵਾਲਿਆ ਤੂੰ ਆਇਆ, ਫੂੰਜੇ ਵਾਲਾ ਉੱਤੇ ਆਉਂਦਾ ਲੱਗਿਆ। ਆ ਗਿਆ ਫੂੰਜੇ ਵਾਲਾ ਵੀ, ਇੱਕ ਸਪੇਅਰ ਵੀ ਫਿਰਦਾ ਵਿੱਚ ਉੱਡਿਆ ਆਪਣਾ। ਆ ਵੀ ਆ ਗਿਆ ਥੱਲੇ, ਉਤਰਿਆ, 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 ਉਤਰਿਆ। ਐ ਜੋ ਕੰਮ ਟੇਢਾ ਹੋਇਆ ਪਿਆ ਬਾਬਿਓ।
ਆਇਆ, ਆਇਆ। ਬਾਬੇ ਫੂੰਜਾ ਵਾਲਾ ਭੈੜੀ ਕਰੀ ਜਾਂਦਾ ਯਾਰ। ਬੱਚੇ ਤਾਂ ਚਲੋ ਸੁੱਖ ਨਾਲ ਉੱਡ ਉੱਡ ਬੈਠੇ ਜਾਂਦੇ ਥੱਲੋਂ ਆਪਣੇ, ਪਰ ਫੂੰਜੇ ਵਾਲਾ ਥੋੜਾ ਜਿਹਾ ਕੱਬੀ ਚਾਲ 'ਚ ਫਿਰਦਾ, ਭੈਣ ਦਾ ਲਗੜਾ ਹੋ ਜਾਂਦਾ। ਦੇਖਿਓ, ਹਾੜੇ ਤੁਹਾਨੂੰ ਜ਼ੂਮ ਮਾਰ ਕੇ ਦਿਖਾਵਾਂ। ਜ਼ੂਮ ਵੱਜ ਜਾ ਗੰਦ ਫੋਨ, ਵੱਜ ਜਾ, ਵੱਜ ਜਾ। ਕਬੂਤਰ ਦਾ ਗੰਦ ਆ, ਜ਼ੂਮ ਤਾਂ ਚੰਗਾ ਮਾਰ ਲਾ। ਉਹ ਜਾਂਦਾ, ਉਹ ਜਾਂਦਾ ਸਾਹਮਣੇ, ਉਹ ਦਿਖ ਗਿਆ। ਐ ਨਾ ਫੇਰ ਫੋਕਸ ਆਊਟ ਕਰਦਾ। ਆ ਗਿਆ, ਆ ਗਿਆ। ਹਟ ਜਾ, ਕਿੱਧਰ ਗਿਆ ਈ ਯਾਰ? ਆ ਆਉਂਦਾ, ਆ ਆਉਂਦਾ, ਆ ਆਉਂਦਾ। ਛੱਡੋ ਯਾਰ, ਮੈਂ ਬਾਲਾਂ ਕਰਾਂ। ਚਲੋ ਉੱਡ ਉੱਡ ਮਾੜਾ ਜਿਹਾ, ਉੱਡ ਉੱਡ, ਉੱਡ ਸ਼ੇਰਾ, ਉੱਡ ਉੱਡ। ਆਇਆ, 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 ਆਇਆ। ਹੋ ਜਾਂਦਾ ਉੱਚਾ ਹੋਇਆ। ਹਜੇ ਵੀ ਨਹੀਂ ਦਿਸਿਆ। ਆਇਆ, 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 ਆਇਆ। ਆ ਆਉਂਦਾ। ਇਹਦੀ ਭੈਣ ਦੀ। ਹਾਂਜੀ ਮੇਰੇ ਵੀਰੋ, ਤੇ ਗੁਲਾਬੀ ਫੂੰਜੇ ਵਾਲਾ ਬੱਚਾ ਵੀ ਪਤਾ ਨਹੀਂ ਕਿੱਧਰ ਗਿਆ ਬਈ। ਉੱਚਾ ਚੜ੍ਹਿਆ ਬਸ ਨਾ, ਕੈਮਰੇ 'ਚ ਉਦੋਂ ਕੈਪਚਰ ਨਹੀਂ ਹੋਇਆ। ਲਾਸਟ ਟਾਈਮ ਉੱਚਾ ਹੋ ਕੇ ਬਾਦਲ ਵੱਲ ਨੂੰ ਜਾਂਦਾ ਵੇਖਿਆ ਮੈਂ ਉਹਨੂੰ। ਉਦੋਂ ਬਾਅਦ ਬਈ ਮੈਂ ਛੋਟੇ ਬੱਚੇ ਅੰਦਰ ਕਰਨ ਲੱਗ ਗਿਆ, ਹੁਣ ਉਹ ਬਾਹਲਾ ਉੱਡ ਉੱਡ ਬੈਠੀ ਜਾਂਦੀ, ਮੈਂ ਕਿਹਾ ਇਹ ਨਾ ਕੋਈ ਆਸੇ ਪਾਸੇ ਹੋ ਜੇ ਐਵੇਂ। ਤੇ ਬੱਚੇ ਸਾਰੇ ਅੰਦਰ, ਸਾਰੇ ਨਹੀਂ ਅੰਦਰ ਕੀਤੇ, ਮੰਨ ਕੇ ਚਲੋ ਪੰਜ ਤਾਂ ਛੋਟੇ ਭਾਈ ਸੀ ਹਨਾ, ਉਹ ਸਾਹਮਣੇ ਬੈਠੇ ਆ ਜਮਾਂ ਮਿੰਨੀ ਪੀਸ, ਉਹਦੇ ਕੋਲ ਪੰਜ ਬੱਚੇ ਛੋਟੇ ਆ। ਹੁਣ ਤਾਂ ਫੋਕਸ ਕਰ ਲਾ ਭੈਣ ਚੋ ਗੰਦ ਫੋਨ। ਤੇ ਹਾਂ, ਪੰਜ ਤਾਂ ਹੋ ਗਏ, ਬਾਕੀ ਸਾਰੇ ਹੋਰ ਤਾੜ ਤੇ ਜਿੰਨੇ ਸੀਗੇ ਲਗਭਗ, ਪਤਾ ਨਹੀਂ ਕਿੰਨੇ ਤਾੜ ਤੇ ਯਾਰ, ਖੜ ਜਾਓ, ਤਿੰਨ ਤਾਂ ਆਹ ਬਾਹਰ ਰਹਿ ਗਏ, ਤਿੰਨ, ਚਾਰ, ਪੰਜ, 11 ਬੱਚੇ ਤਾੜ ਤੇ, ਤੇ ਪੰਜ ਬੱਚੇ ਬਾਹਰ ਆ। ਪੰਜਾਂ ਚੋਂ ਤਿੰਨ ਛਤਰੀ ਤੇ ਬੈਠੇ ਆ, ਇੱਕ ਗੁਲਾਬੀ ਫੂੰਜੇ ਵਾਲਾ ਉੱਡਿਆ ਫਿਰਦਾ ਸੀ, ਹੁਣ ਮੈਨੂੰ ਦੇਖ ਨਹੀਂ ਰਿਹਾ, ਵਾਹਵਾ ਉੱਚਾ ਸੀਗਾ। ਇੱਕ ਟੂਸੇ ਟੋਰੇ ਵਾਲਾ ਆਪਣਾ ਪਿੰਡ ਦੇ ਪਰਲੇ ਪਾਸੇ ਕੋਠੀ ਤੇ ਬੈਠਾ ਜਾ ਕੇ, ਘੰਟਾ ਡੇਢ ਘੰਟਾ ਉੱਡ ਕੇ ਦੁਪਹਿਰੇ ਉਹ ਵੀ ਉੱਡ ਗਏ, ਠੀਕ ਹੈ। ਹੁਣ ਆਪਣੇ ਦੋ ਬੱਚੇ ਲਾਪਤਾ ਕਹਿਣ ਦਾ ਭਾਵ ਹੈ, ਤੇ ਬਾਕੀ ਤਿੰਨ ਛਤਰੀ ਤੇ ਆ ਹਜੇ, ਠੀਕ ਹੈ। ਤੇ ਛਤਰੀਆਂ ਲਾ ਰੱਖੀਆਂ, ਸਪੇਅਰ ਉਤਲੀ ਛਤਰੀ ਤੇ ਬਹਿ ਗਿਆ, ਉੱਡ ਕੇ ਉਹ ਬੈਠਾ, ਇੱਕ ਇਹ ਤੇ ਬੰਨ੍ਹ ਰੱਖਿਆ, ਇੱਕ ਇਧਰ ਚਵਾਰੇ ਤੇ ਬੈਠਾ ਹੈ। ਤੇ ਕਲਪਨਾ ਮੈਨੂੰ ਕੱਲੇ ਨੂੰ ਪੂਰੀ ਹੋਈ ਪਈ ਐ ਇਸ ਟਾਈਮ ਬਈ। ਚੋਬਰ ਨੇ ਬਹੁਤ ਸਾਥ ਦਿੱਤਾ ਹਨਾ, ਚੋਬਰ ਨੇ ਘੰਟਾ ਡੇਢ ਘੰਟਾ ਮੋਟਰਸਾਈਕਲ ਆਪਣੇ ਬੱਚੇ ਦੇ ਮਗਰ ਰੱਖਿਆ ਟੂਸੇ ਟੋਰੀ ਵਾਲੇ ਦੇ, ਜਿੰਨਾ ਟਾਈਮ ਉਹ ਬੈਠਾ ਨਹੀਂ ਕੋਠੀ ਤੇ। ਜਦੋਂ ਕੋਠੀ ਤੇ ਬਹਿ ਗਿਆ ਚੋਬਰ, ਉਦੋਂ ਬਾਅਦ ਘਰੇ ਗਿਆ ਆਪਦੇ। ਤੇ ਉਦੋਂ ਬਾਅਦ ਹੁਣ ਫੋਨ ਲਾਇਆ ਮੈਂ ਗੁਲਾਬੀ ਫੂੰਜੇ ਵਾਲਾ ਚੰਗਾ ਭਲਾ ਘਰ ਤੇ ਫਿਰਦਾ ਫਿਰਦਾ ਕੇਰਾਂ ਹਾਈ ਨੂੰ ਗਿਆ ਬਾਦਲ ਨੂੰ ਉੱਚਾ ਹੋ ਕੇ, ਉਦੋਂ ਬਾਅਦ ਮੁੜਿਆ ਹੀ ਨਹੀਂ ਬੱਚਾ ਆਪਣਾ। ਚਲੋ ਦੇਖਦੇ ਆਂ, ਭਾਲਦੇ ਆਂ ਬਾਬੇ ਕੀ ਸੀਨ ਬਣਦਾ ਹਨਾ, ਤੇ ਫੇਰ ਤੁਹਾਨੂੰ ਮੈਂ ਦੱਸਦਾ ਵੀ ਕੋਈ ਆਇਆ ਕਾ। ਇੱਕ ਬੱਚਾ ਤਾਂ ਉੱਡ ਪਿਆ ਬਾਬੇ ਇੱਧਰ ਪਿੰਡ ਦੇ ਦੂਜੇ ਪਾਸੇ, ਹਰਾ ਟੂਸਾ ਗੁਲਾਬੀ ਟੋਰੀ ਤੇ ਗੁਲਾਬੀ ਫੂੰਜਾ ਨਹੀਂ ਸੀ ਅਜੇ ਤੱਕ। ਇੱਕ ਮਿੰਟ ਦੇਖਦਾ ਮੈਂ, ਫਿਰ ਦਿਖਾਉਣਾ ਤੁਹਾਨੂੰ, ਠੀਕ ਹੈ। ਇੱਕ ਬੱਚਾ ਤਾਂ ਇੱਥੇ ਆ ਗਿਆ ਬਾਬੇ ਟੂਸੇ ਟੋਰੀ ਵਾਲਾ, ਉਹ ਤਾਂ ਆ ਫਿਰਦਾ ਟਿਬਲੀ ਘਰ ਤੇ, ਇਹ ਤਾਂ ਜਾ ਵੜੂ ਘਰ ਕੰਨੀ ਫੜ। ਇਹਦੇ ਮਗਰ ਚੱਲੀਏ, ਫੂੰਜ ਵਾਲਾ ਬਾਅਦ ਚ ਭਾਲਾਂਗੇ ਕਰਾਂ। ਬਾਹਲਾ ਕੰਮ ਕੱਸ ਤੇ ਆਇਆ ਪਿਆ, ਸੌਂਹ ਲੱਗੇ। ਆਈਂ ਨਾ ਮੋੜ ਦੇ। ਭੈਣ ਕਿੱਧਰ ਗਿਆ? ਚੱਲ ਟੂਸੇ ਟੋਰੀ ਦਾ ਕੋਈ ਨਾ, ਤਾਂ ਹੋ ਗਿਆ ਟੂਸੇ ਟੋਰੀ ਗਿਆ ਘਰ ਤੇ, ਗਿਆ, ਗਿਆ, ਗਿਆ ਘਰ ਨੂੰ ਗਿਆ। ਆਇਆ, ਆਇਆ, ਆ ਗਿਆ ਟੂਸੇ ਟੋਰੀ ਵਾਲਾ ਵੀ ਆ ਗਿਆ ਬੱਚਾ। ਆਇਆ, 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 ਆਇਆ। ਇਹ ਤਾਂ ਘਰੇ ਆ ਗਿਆ, ਤਾਂ ਮੇਰੇ ਘਰ ਤੱਕ ਤਾਂ ਬਹਾ ਲੈਣੇ, ਕੋਈ ਦਿੱਕਤ ਨਹੀਂ। ਆਇਆ, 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 ਆਇਆ। ਇੱਕ ਆ ਗਿਆ ਬਾਬੇ, ਇੱਕ ਆ ਗਿਆ, ਇੱਕ ਬੱਚਾ ਆ ਗਿਆ ਬੈਠਾ। ਇੱਕ ਬੱਚਾ ਆ ਗਿਆ, ਇੱਕ ਬੱਚਾ ਆ ਗਿਆ, ਆ ਗਿਆ, ਆ ਗਿਆ। ਕਬੂਤਰ ਲੌਂਕ ਗਿਆ ਸਾਡਾ। ਓਕੇ ਹੋ ਗਈ ਬਾ, ਕੋਈ ਨਾ। ਇਹ ਹੈ ਨਹੀਂ ਕੰਮ ਦਾ, ਕਬੂਤਰੀ ਕੱਢ ਰਿਹਾ, ਇਹਨੂੰ ਲਾ ਲੈ ਇਹਨੂੰ।
ਲਾ ਲਾ ਇਹਨੂੰ। ਇੱਕ ਆ ਗਿਆ ਯਾਰ ਟੂਸੇ ਟੌਰੀ ਵਾਲਾ, ਇੱਕ ਫੂੰਜੇ ਵਾਲਾ ਰਹਿ ਗਿਆ, ਇੱਕ ਰੱਤਾ ਰਹਿ ਗਿਆ ਯਾਰ। ਭੈਣ ਚੋ ਇੱਕ ਰੱਤਾ ਉੱਡ ਗਿਆ ਕੱਛ ਦਾ, ਖੱਬੀ ਗੁਲਾਬੀ ਕੱਛ, ਉਹ ਡਿੱਗ ਪਿਆ ਇੱਕ, ਹੋਰ ਕੋਈ ਚੱਕਰ ਹੈ। ਹਾਂ, ਉਹ ਫੂੰਜੇ ਵਾਲਾ ਹੀ ਆਉਂਦਾ। ਹਾਂ, ਆਹ ਆਉਂਦਾ, ਬਾਦਲ ਬੂਦਲ ਜਾ ਕੇ ਆਉਂਦਾ, ਭੈਣ ਦਾ ਲਗੜਾ ਬੜਾ ਉੱਚਾ ਫਿਰਦਾ। ਤੁਹਾਨੂੰ ਦਿਖਾ ਕੇ ਨਾ ਜੀ, ਇੱਕ ਸਹੁੰ ਲੱਗੇ ਫੋਨ ਦਾ ਕੈਮਰਾ ਭਰਨਾ ਪਊਗਾ ਜਾਂ ਫੋਨ ਵਾਲੇ ਨੂੰ ਪਵਾ। ਆ ਗਿਆ, ਆ ਗਿਆ। ਆਹ ਵੇਖੋ ਭੈਣ ਚਾਲ ਵੇਖੋ ਬੱਚੇ ਦੀ ਯਾਰ, ਭੈਣ ਨਾਲ ਐ ਖੜਾ ਟਿੱਕੀ ਬਣਿਆ ਰੱਬ 'ਚ, ਸਵਾਲ ਹੀ ਨਹੀਂ ਪੈਦਾ ਹੁੰਦਾ। ਹਾਂਜੀ ਮੇਰੇ ਵੀਰੋ, ਤੇ ਚੋਬਰ ਨੇ ਬੱਚੇ ਲਾਤੇ ਵੀ ਅੰਦਰ, ਤਿੰਨ ਜਿਹੜੇ ਰਹਿ ਗਏ ਸੀ ਉਹ ਵੀ ਲਾਤੇ। ਇੱਕ ਜਿਹੜਾ ਮੇਨ ਟੂਸੇ ਟੋਰੇ ਵਾਲਾ ਪਹਿਲਾਂ ਆਪਣਾ ਪਾਸੇ ਗਿਆ ਸੀ ਹਨਾ, ਉਹ ਵੀ ਕਰਤਾ ਅੰਦਰ। ਇਹ ਉਹ ਕਿਹੜਾ ਯਾਰ ਆ ਬੈਠਾ, ਆ ਗਿਆ ਟੂਸੇ ਟੋਰੀ ਵਾਲਾ। ਤੇ ਬਾਕੀ ਸਾਰੇ ਬੱਚੇ ਅੰਦਰ ਹੋ ਗਏ, 15 ਬੱਚੇ ਅੰਦਰ ਹੋ ਗਏ। ਹੁਣ ਕੱਲਾ ਫੂੰਜੇ ਵਾਲਾ ਰਹਿ ਗਿਆ। ਪਹਿਲਾਂ ਕਲਪਨਾ ਟੂਸੇ ਟੌਰੀ, ਉਹ ਫੂੰਜੇ ਵਾਲਾ ਕਿਉਂ, ਇੱਕ ਰੱਤਾ ਰਹਿ ਗਿਆ ਬਈ। 14 ਬੱਚੇ ਅੰਦਰ ਹੋ ਗਏ, ਦੋ ਬੱਚੇ ਬਾਹਰ, ਇੱਕ ਰੱਤਾ ਪਾਸੇ ਬਹਿ ਗਿਆ, ਫੂੰਜੇ ਵਾਲਾ ਉੱਡਿਆ ਫਿਰਦਾ ਹਜੇ, ਠੀਕ ਹੈ। ਟੂਸੇ ਟੌਰੀ ਵਾਲੇ ਦੀ ਕਲਪਨਾ 'ਚ ਇੱਕ ਤਾਂ ਰੱਤਾ ਉਡਾਤਾ, ਉਹੀ ਬੇਫਾਲਤੂ, ਇੱਕ ਫੂੰਜੇ ਵਾਲਾ ਉਡਾਤਾ ਤੇ ਆਪ ਆ ਗਿਆ ਘਰੇ ਮਹਾਰਾਜ, ਤੇ ਉਹ ਦੋਵੇਂ ਪਾਸੇ ਹੋ ਗਏ ਭੈਣ ਨੇ ਘਰ ਤੋਂ। ਦੇਖੋ ਇਹਦੀ ਕਲਪਨਾ 'ਚ ਦੂਜੇ ਦੋ ਬੱਚੇ ਉੱਡੇ, ਇਹ ਆ ਗਿਆ, ਦੂਜੇ ਦੋਵੇਂ ਹਜੇ ਆਏ ਨਹੀਂ। ਇੱਕ ਤਾਂ ਡਿੱਗ ਪਿਆ ਪਾਸੇ, ਚੇਪੀਆਂ ਵਾਲਾ ਸੀ, ਉਹਦੇ ਚੇਪਾਂ ਖੁੱਲੀਆਂ ਸੀ। ਫੂੰਜੇ ਵਾਲਾ ਵਧੀਆ ਚੰਗਾ ਫਿਰਦਾ, ਉਹਦੀ ਰਾਇ ਹੈਗੀ ਆ ਵੀ ਕੀ ਆ, ਬੈਠ ਜੇ ਘਰ ਘੁਰ ਤੇ ਆ ਗਏ ਤਾਂ। ਆਇਆ, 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 ਆਇਆ। ਫੇਰ ਮੁੜ ਗਿਆ ਨਾ, ਫੇਰ ਮੁੜ ਗਿਆ, ਫੇਰ ਮੁੜ ਗਿਆ ਓਏ, ਹਨਾ। ਫੂੰਜੇ ਵਾਲਾ ਬਾਬੇ ਤੇਜ਼ ਹੋਇਆ ਫਿਰਦਾ ਹੈਗਾ, ਫੂੰਜੇ ਵਾਲੇ ਨੂੰ ਬਹਾਈ ਜਾਂਦੇ। ਰੱਤਾ ਸਾਨੂੰ ਥਿਆਇਆ ਨਹੀਂ, ਰੱਤਾ ਇੱਧਰ ਜੇ ਡਿੱਗ ਪਿਆ ਸੀ ਇੱਥੇ ਜੀ, ਹੈ ਇਸ ਪਾਸੇ ਥੱਲੇ ਵਾਲੇ। ਮੁੜ ਪਿਆ, ਆ ਗਿਆ, ਆ ਗਿਆ। ਇਹ ਆਪਣੀ ਹੋਵੇ ਕਿਤੇ ਹੋਣਾ ਹੋਵੇ, ਹੋਰ ਨਿਕਲ ਜੇ ਕੋਈ ਗੰਦ ਹੈ ਨਾ। ਅੱਜ ਕੀ ਹੋਇਆ ਪਿਆ ਕਬੂਤਰਾਂ ਨੂੰ, ਬੁੜਕਦੇ ਕਿਉਂ ਨਹੀਂ? ਚਲ ਬੜਕਾਈ, ਹੁਣ ਬੜਕਾ, ਆ ਆਉਂਦਾ। ਆਇਆ, ਆਇਆ। ਯਾਰ ਇਹ ਮੈਨੂੰ, it's T time ਮੇਰੇ ਵੀਰੋ। ਟਿਵਲੀ ਵੀ ਆ ਗਿਆ ਤੇ ਫੂੰਜੇ ਵਾਲਾ ਬੱਚਾ ਹੋਇਆ ਫਿਰਦਾ ਲੰਮਾ ਆਪਣਾ, ਠੀਕ ਹੈ ਕਿ ਨਹੀਂ? ਇੱਧਰ ਬੈਠਾ ਤਾਂ ਆਏ ਕਿ ਕੋਠੇ ਤੇ ਹੋਏ ਤਾਂ ਨਾਲੇ ਚਾਹ ਪੀ ਜਾਂਦੇ, ਨਾਲ ਨਾਲ ਬੱਚਾ ਹੀ ਨਿਗਾਹ ਰੱਖੀ ਬੈਠੇ ਆ। ਨਾ ਹੀ ਰੱਤਾ ਉੱਡ ਕੇ, ਰੱਤਾ ਤੁਹਾਨੂੰ ਰੱਤੇ ਦੀ ਲੋਕੇਸ਼ਨ ਦਿਖਾਵਾਂ ਤੁਹਾਨੂੰ ਕਿੱਥੋਂ ਡਿੱਗਿਆ ਸੀ ਰੱਤਾ। ਉਹ ਉਥੇ, ਉਹ ਘਰਾਂ 'ਚ ਵੜਿਆ ਜਮਾਂ ਸਾਹਮਣੇ ਮੇਰੇ, ਵੇਂਹਦਾ ਵੇਂਹਦੇ ਥੱਲੇ, ਉੱਥੇ ਆਇਆ ਨਹੀਂ। ਫੂੰਜੇ ਵਾਲਾ ਹੁਣ ਘਰ ਤੇ ਆ ਕੇ ਗਿਆ, ਉਹ ਲੰਮਾ ਹੋਇਆ ਫਿਰਦਾ ਹਜੇ, ਠੀਕ ਹੈ ਕਿ ਨਹੀਂ? ਹਾਂਜੀ।
ਇਹ ਕੀ ਹੋ ਰਿਹਾ ਜੀ?
ਕੁਝ ਨਹੀਂ ਹੋ ਰਿਹਾ ਜੀ, ਤੁਹਾਡੇ ਸਿਰ ਤੇ ਸਾਰਾ ਕੁਝ ਬੈਠਾ। ਉਹ ਦੇਖੋ।
ਸਿਰ ਤੇ ਹੀ ਬਹਿੰਦਾ ਮੈਂ ਸਾਰਾ।
ਰੱਤਾ, ਰੱਤਾ ਵੀ ਇੱਥੇ ਆ ਗਿਆ ਪਿੰਡ ਦੇ ਪਾਸੇ, ਜਿੱਥੇ ਤੁਹਾਨੂੰ ਲੋਕੇਸ਼ਨ ਗਏ ਸੀ ਉਸ ਲੋਕੇਸ਼ਨ ਤੇ ਬੈਠਾ। ਹੁਣ ਉਡਾ ਕੇ ਘਰੇ ਚਲੇ ਗਏ ਇੱਥੋਂ?
ਹਾਂ, ਘਰੇ ਜਾ।
ਹੈਂ? ਉਡਾ ਕੇ?
ਆ ਲੈ, ਮੈਂ ਤਾੜੀ।
ਇੱਕ ਮਿੰਟ, ਹਟ ਜਾ, ਹਟ ਜਾ। ਮਾਰੋ। ਤਾੜੀ ਨਾ ਮਾਰ। ਚੱਲ ਵੀਡੀਓ ਬਣਾ ਮੁੰਡਾ ਛੇਤੀ ਛੇਤੀ। ਆਪਾਂ ਰੱਖ ਦਈਏ ਦਾਣੇ ਜਨੌਰਾਂ ਨੂੰ, ਠੀਕ ਆ? ਜਨੌਰ ਬਣੇ ਦੇ ਭੁੱਖ ਵਾਲੀ।
ਲਾਈਟ ਵੀ ਨਹੀਂ ਆਈ ਯਾਰ।
ਲਾਈਟ ਆਈ ਨਹੀਂ, ਉਹੀ ਤਾਂ ਮਾੜੀ ਗੱਲ ਹੋ ਗਈ।
ਤਾਂ ਹੀ ਤਾਂ ਮੈਂ ਭੁੱਲ ਹੀ ਆ ਵੀ ਲਾਈਟ ਹੈ ਨਹੀਂ।
ਆਏ, ਆਏ ਬੇਟਾ।
ਨਹੀਂ, ਨਹੀਂ, ਇੱਧਰ ਨੂੰ ਨਹੀਂ ਕਰਦਾ।
5% ਆਪਣਾ, ਤਾਂ ਕਰਕੇ।
ਠੀਕ।
ਭੇੜ ਦਿਓ ਜੀ ਇਹਨਾਂ ਨੂੰ। ਆਇਓ।
ਰੱਖ ਦੋ ਜੀ।
ਆਇਓ।
ਫਲੈਸ਼ ਕਿਉਂ ਨਹੀਂ ਜਗ ਰਹੀ?
ਆਇਓ ਪੁੱਤ, ਫਲੈਸ਼ ਜਗਾਉਣ ਦੀ ਲੋੜ ਹੀ ਨਹੀਂ ਫਿਰ। ਲਾਓ ਜੀ ਵੀਡੀਓ।
ਲਾਤੀ, ਲਾਤੀ, ਰੱਖ।
ਬੱਚੇ ਛੱਡ ਤੇ ਵੀ ਸਾਰੇ ਛੋਟੇ ਜਿੰਨੇ ਜਿੰਨੇ ਮਾਂ ਪਿਓ ਕੋਲੋਂ ਚੱਕੇ ਸੀਗੇ, ਠੀਕ ਹੈ?
ਹਾਂਜੀ, ਹਾਂਜੀ।
ਆਇਓ, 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 ਆਇਓ।
ਦੇਖੀ
ਓਕੇ ਓਕੇ ਓਕੇ।
ਰੱਖ ਦੇ ਜੀ ਇੱਧਰ ਹੀ ਬੱਚਿਆਂ ਨੂੰ ਦਾਣੇ।
ਤੇ ਹੀ ਰੱਖ ਤੇ।
ਓਕੇ ਹੋਈ ਰਿਪੋਰਟ। ਖਾਣ ਦਿਓ, ਬੱਚੇ ਬਹੁਤ ਭੁੱਖ ਮੰਨ ਰਹੇ ਆ ਤੇ ਆਪਾਂ ਬੈਠ ਕੱਲ ਨੂੰ ਰੱਖ ਕੇ ਆਈਏ ਆਪਾਂ। ਲਓ ਜੀ, ਤੇ ਇੱਧਰ ਬੈਠ ਵਾਲੇ ਜਾਨਵਰਾਂ ਨੂੰ ਵੀ ਰੱਖ ਦਈਏ ਦਾਣੇ, ਠੀਕ ਹੈ ਕਿ ਨਹੀਂ? ਆਇਓ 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 ਪੁੱਤ। ਚੱਕਰ ਕੀ ਆ ਬਾਬੂ, ਲਾਈਟ ਨਹੀਂ ਆਈਗੀ। ਇਧਰੋਂ ਆ ਵੀ ਚੱਕ ਕੇ ਲੈ ਚੱਲੀਏ, ਕਿਉਂਕਿ ਇਹਨਾਂ ਦਾ ਹੁਣ ਬਾਹਰ ਪੀਪੀਆਂ ਪਾਣੀ ਦੇ ਭਰੀਆਂ ਪਈਆਂ, ਉਹ ਰੱਖਾਂਗੇ। ਇਹਨਾਂ ਦੇ ਕੁੰਡੇ ਕੁੱਜੇ ਆਪਾਂ ਚੱਕ ਲਏ ਤੇ ਹੌਟ ਵਾਟਰ ਲੈ ਕੇ ਪਾਉਣਾ ਹਜੇ। ਬਾਕੀ ਵੀਡੀਓ ਹੁਣ ਬਾਹਲੀ ਸ਼ੂਟ ਨਹੀਂ ਕਰਦੇ, ਫੋਨ ਨਾ ਬੰਦ ਹੋ ਜਾ।
ਲਾ ਦੀ।
ਦਾਦੀ ਜੀ, ਪਾਣੀ ਵਾਲੇ ਭਾਂਡੇ ਕਰ ਲਏ ਵੀ ਰੈਡੀ, ਠੀਕ ਹੈ?
ਪੰਜੇ।
ਬੱਚੇ ਤਾਂ ਮੈਂ ਤੁਹਾਨੂੰ ਦੱਸਦਾ, ਇੱਕ ਬੱਚਾ ਕੋਠੀ ਤੇ ਬੈਠਾ ਆਪਣੇ ਪਿੰਡ 'ਚ, ਸ਼ਾਇਦ ਆਪਣਾ ਰੱਤਾ ਹੈ ਗੁਲਾਬੀ ਹੁੰਝਲ ਦਾ, ਨਹੀਂ ਪਤਾ ਪਿੰਡ 'ਚ ਬੈਠਾ ਕਿ ਕਿਤੇ ਲਾਮ ਪਿੰਡ ਟੱਪ ਗਿਆ। ਜਦੋਂ ਪੰਜੇ ਪੀਪਾਂ ਕਰ ਲਈਆਂ ਰੈਡੀ, ਤੱਤਾ ਪਾਣੀ ਪਾ ਕੇ।
ਥੰਬਨੇਲ ਕੱਢਾਂਗੇ।
ਤੇ ਥੰਬਨੇਲ ਕੋਈ ਨਾ, ਥੰਬਨੇਲ ਕੱਢ ਲਾਂਗੇ ਆਪਾਂ ਤੇ ਆਪਾਂ ਨੂੰ ਪਾਣੀ ਕੋ ਰੱਖੇ ਕਬੂਤਰਾਂ ਨੂੰ ਆਪਾਂ, ਠੀਕ ਆ? ਬਾਕੀ ਇੱਧਰ ਬੈਠਾ ਸਾਡੇ ਬੰਦੇ।
ਗੈਂਗ ਵੈਂਗ ਬੈਠੀ ਹੋਈ।
ਬਾਹਲਾ ਨਾ ਖਾਈ ਨਾ ਕਰਨੀ ਬਸ।
ਨਹੀਂ ਵਿਖਾਈ।
ਓਕੇ।
ਨਹੀਂ ਵਿਖਾਓ।
ਬਸ ਰੋਕ ਦੋ ਕਰਾਂ।
ਸਰ ਸਾਡਾ ਨੇ ਗੁਣ ਲੈ ਕੇ।
ਲੈ ਦੇਖ, ਪਾਣੀ ਨੂੰ ਆਉਂਦੇ ਓਏ ਭਾਈ ਭਾਈ।
ਹਾਂਜੀ ਹਾਂਜੀ, ਸਹੀ ਗੱਲ ਹੈ।
ਆਉਂਦੇ ਨਾ ਪਾਣੀ ਨੂੰ ਭੱਜ ਕੇ, ਰੱਖਦਾ ਪਾਣੀ ਬਈ। ਓਕੇ ਹੋ ਗਈ ਰਿਪੋਰਟ ਇੱਕ
ਤੇ ਤੂੰ ਗੁਣ ਲੈ ਲੈ, ਮੁੱਦਾ ਹੀ ਕਰ ਦੇਂਗਾ ਤੂੰ ਮੈਨੂੰ।
ਜਿੰਨੇ ਰੱਬ ਨੇ ਸਾਹ ਲਿਖਿਆ ਉਹ ਤਾਂ ਲਿਖਿਆ ਹੀ ਹੈ।
ਨਾ ਤਾਂ
ਬਰਨਾਲੇ ਤੋਂ ਆਪਣਾ ਪਿੰਡ ਕਿੰਨੀ ਦੂਰ ਹੋਊਗਾ ਯਾਰ?
ਬਰਨਾਲੇ ਤੋਂ
ਚੱਲਦੇ ਨੇ।
ਆ ਰਿਹਾ ਨਾਲ ਹੀ ਆ। ਮੈਂ ਗਿੱਦੜਬਾਹੇ ਜਾਂਦਾ।
ਚੱਲ ਲਾਓ ਜੀ। ਲਾਈ ਲਾ ਰੱਖੀ ਐ ਵੀ ਪਾਣੀ ਰੱਖਤਾ।
ਗਿੱਦੜਬਾਹੇ ਤੱਕ
ਲੱਗੀ ਹੋਈ ਆ। ਚੱਕ ਲਈ।
ਪਾਣੀ।
ਰੱਖੋ ਹੀ ਰੱਖੋ।
ਸਾਰੀਆਂ ਨਵੀਆਂ ਪੀਪੀਆਂ ਲਿਆਂਦੀਆਂ।
ਇਹ ਉਧਰ ਹਾਂਜੀ।
ਬੱਚਿਆਂ ਵਾਲੇ ਖੁੱਡੇ 'ਚ ਕਰਦੇ ਆਪਾਂ। ਬੱਚਿਆਂ ਨੂੰ ਪੀਪੀਆਂ ਲਾ ਦਿੰਦੇ, ਸਾਰੇ ਕਬੂਤਰਾਂ ਨੂੰ ਪੀਪੀਆਂ ਲਾ।
ਵਧੀਆ ਸਾਫ ਕੀਤੀਆਂ ਸੀ, ਮੈਂ ਇੱਕ ਆਪਦੇ ਘਰੇ ਲੈ ਗਿਆ ਮੈਂ।
ਹਾਂ, ਇਧਰ ਦੋ ਚੁੱਕ ਕਰਦੀ ਨਾ ਸਾਫ ਕਰਕੇ ਪੀਪੀਆਂ ਲਿਆ ਖੰਡ ਰੱਖ ਗਏ ਇਹਨਾਂ ਨੂੰ। ਆਇਓ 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 ਪੁੱਤ।
ਓਕੇ ਹੋ ਗਈ।
ਇੱਧਰ ਆਏ ਕਰਕੇ ਮੇਰੀ ਪਿੱਠ ਨਾ ਖਾਈ ਚਲੇ ਗੋ।
ਨਹੀਂ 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 ਨਹੀਂ, ਮੈਂ ਵੇਖ ਲਈ ਛੋਟੀ ਵੀ ਸੀ ਮੈਂ।
ਓਕੇ ਹੋ ਗਈ ਰਿਪੋਰਟ।
ਓਕੇ, ਇੱਧਰ ਵੀ ਰੱਖ ਦਈਏ।
ਫੜ। ਜਿੰਨੇ ਆਉਣੇ ਨੇ, ਜਿੰਨੇ ਚੱਲਦੇ ਨੇ।
ਸਾਹ ਤੇਰੇ ਨਾਂ ਬੱਲਿਆ।
ਓਕੇ ਹੋ ਗਈ ਰਿਪੋਰਟ ਇੱਧਰ ਵੀ। ਓਕੇ ਹੋ ਗਈ ਰਿਪੋਰਟ ਬਾਈ। ਬੈਠ ਵਾਲੇ ਕਬੂਤਰਾਂ ਨੂੰ ਵੀ ਪੀਪੀ ਲਾਤੀ ਤੇ ਇਹਨਾਂ ਦੀ ਪੀਪੀ ਸਾਫ਼ ਵੀ ਕਰਿਆ ਕਰਾਂਗੇ ਆਪਾਂ ਤੇ ਵਧੀਆ ਇੱਥੋਂ ਪਾਣੀ ਪੂਣੀ ਨਾਲੇ ਘੁੱਗੀ ਪਾਣੀ ਪੀਆ ਕਰੂਗੀ। ਹਾਂ।
ਪੂਰਾ ਬਣ ਗਿਆ ਨਾ।
ਇਹ ਹਾਂ ਦੇਣ ਵਾਲੇ ਆ ਪੂਰੇ ਬੱਚੇ। ਇਹਦੇ ਨਾਲ ਦਾ ਦੂਜਾ ਬਾਹਰ ਪਾਇਆ ਸੀ ਛਤਰੀ ਤੇ। ਇਹਨੂੰ ਹਜੇ ਪਾਣੀ ਕਰਕੇ ਇਹਨਾਂ ਨੂੰ ਦਾਣੇ ਨਹੀਂ ਦਿੱਤੇ। ਹੁਣ ਪਾਣੀ, ਹੁਣ ਸਾਰੇ ਕਬੂਤਰ ਪਾਣੀ ਨੂੰ ਆਉਣਗੇ, ਦੇਖੀ ਚੱਲ। ਆ ਲੈ। ਆਇਓ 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 ਆਇਓ, ਇੱਕ ਮਿੰਟ। ਆਇਓ ਆਇਓ ਆਇਓ। ਮੇਨ ਬੱਚਿਆਂ ਵਾਲੇ ਕਬੂਤਰ ਸਾਰੀ ਪਾਣੀ ਪੀਣਗੇ, ਕੋਲ ਬੱਚਿਆਂ ਨੂੰ ਦੇਣਾ ਹੁੰਦਾ ਨਾ ਦਾਣਾ ਪਾਣੀ, ਪਾਣੀ ਤੋਂ ਬਾਅਦ ਹੀ ਫਿਰ ਦਾਣਾ ਦਿੱਤਾ ਜਾਊਗਾ। ਆਇਓ ਆਇਓ, ਪਹਿਲਾਂ ਹੁਣ ਨੂੰ ਪਤਾ ਹੀ ਨਹੀਂ ਪਾਣੀ ਕਿੱਥੇ ਹੈ। ਹਾਂਜੀ ਮੇਰੇ ਵੀਰੋ, ਚੱਲਦੇ ਆਂ ਘਰੇ ਬਈ। ਆਹ ਦੇਖੋ, ਇੰਨੇ ਭਾਂਡੇ ਹੋਏ ਇਕੱਠੇ ਆਪਣੇ ਚਾਹ ਪਾਣੀ ਵਾਲੇ, ਇਹ ਵੀ ਮੈਂ ਕਿਹਾ ਲੈ ਚੱਲੀਏ। ਨਾਲੇ ਨਹਾਇਆ ਅੱਗੇ ਯਾਰ ਮੈਂ 2-3 ਦਿਨ ਹੋ ਗਏ ਨਹਾਤੇ ਨਹੀਂ ਗੇ। ਤੇ ਵੈਸੇ ਦੇਖਦੇ ਆ, ਠੰਡ ਬਾਹਲੀ ਹੋਈ, ਕੀ ਪਤਾ ਅੱਜ ਵੀ ਪਲਾਨ ਕੈਂਸਲ ਕਰ ਦਈਏ। ਇੱਕ ਮਿੰਟ, ਲੌਕ ਲੂਕ ਸਾਰੇ ਮੈਂ ਕਿਹਾ ਲਾ ਇੱਧਰੋਂ, ਰੋਟੀ ਰਾਟੀ ਖਾ ਕੇ ਨਹਾ ਕਰਕੇ ਫੇਰ ਇੱਧਰ ਆਉਣੇ ਆ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰ ਘਰੇ ਤੇ ਪਾਣੀ ਦੁੱਧ ਵਗੈਰਾ ਤੇ ਖਾਣ ਚੀਜ਼ ਚੱਕ ਲਿਆਂਦੀ, ਠੀਕ ਹੈ। ਇੱਕ ਮਿੰਟ, ਲੌਕ ਖੋਲ ਕੇ ਅੰਦਰ। ਉਹ ਬਾਬੇ ਇੱਧਰਲੇ ਘਰੇ ਤਾਂ ਆ ਗਏ ਸੱਚ ਆਪਾਂ ਹਨਾ। ਤੇ ਮੇਰੇ ਯਾਦ ਆਇਆ ਯਾਰ, ਇੱਕ ਕਬੂਤਰ ਆਪਾਂ ਛੱਡਿਆ ਸੀ ਗੁਲਾਬੀ ਟੂਸੇ ਜਮਾਂਦਰੂ ਕਾਲੀ ਟੌਰੀ, ਉਹ ਪਤਾ ਨਹੀਂ ਇਹਨੇ ਤਾੜਿਆ ਕਿ ਨਹੀਂ ਯਾਰ ਕਬੂਤਰ। ਇੱਕ ਮਿੰਟ, ਓ ਮਾਈ ਗੋਡ ਮੇਰੇ ਵੀਰੋ, ਉਹ ਕਬੂਤਰ ਹੈ ਨਹੀਂਗਾ ਬ్రో ਇਹਦੇ ਚ। ਸ਼ਾਹ ਖਾ ਭੈਣ ਚੋ, ਕੰਮ ਤਾਂ ਨਹੀਂ ਹੋਇਆ ਕਬੂਤਰ ਦਾ। ਇੱਕ ਮਿੰਟ ਬਈ, ਇਹ ਕਬੂਤਰ ਜਿਹੜਾ ਇੱਥੇ ਚਵਾਰੇ ਤੇ ਨਹੀਂ ਬਹਿੰਦਾ ਹੁੰਦਾ ਆਪਣਾ, ਉਹ ਕਬੂਤਰ ਨਹੀਂ ਤਾੜਿਆ ਇਹਨਾਂ ਨੇ ਯਾਰ। ਮੈਨੂੰ ਤਾਂ ਲੱਗਦਾ ਹੁਣ ਕੰਮ ਕਰਾਦਾ ਹੋਵੇ ਬਿੱਲੀ ਬਿੱਲੂ ਤੋਂ ਪਤੰਦਰਾਂ ਨੇ। ਆਪਾਂ ਤਾਂ ਉਹ ਵੀ ਕਰਤਾ, ਕੀ ਕਹਿੰਦੇ ਹੁੰਦੇ ਆ, ਲਾਈਟਾਂ ਲੂਟਾਂ ਛੱਡ ਕੇ ਜਾ ਵੜੇ ਸੀ ਹਨਾ। ਇੱਕ ਮਿੰਟ, ਚਵਾਰੇ ਤੇ ਨਿਗਾਹ ਮਾਰਾਂ, ਬੈਠਾ ਕਿ ਨਹੀਂ। ਜੇ ਬੈਠਾ ਹੋਇਆ ਤਾਂ ਠੀਕ ਹੈ, ਨਹੀਂ ਫਿਰ ਉਹ ਹੈ ਨਹੀਂ ਯਾਰ ਕਬੂਤਰ ਉੱਥੇ ਯਾਰ। ਕਮਾਲ ਹੋਈ ਯਾਰ ਬਾਬਿਓ, ਤਾੜੇ ਹੀ ਨਹੀਂ ਇਹਨਾਂ ਨੇ। ਇੱਕ ਮਿੰਟ, ਮੈਂ ਨਿਗਾਹ ਮਾਰਾਂ, ਖੜ੍ਹ ਜਾ, ਫਿਰ ਵੀਡੀਓ ਬਾਅਦ ਚ ਕੰਟੀਨਿਊ ਕਰਦਾ। ਹਾਂਜੀ ਮੇਰੇ ਵੀਰੋ, ਕਰਦੀ ਭਾਈ ਵਲੌਗ ਦੀ ਐਂਡਿੰਗ। ਬਹੁਤ ਟਾਈਮ ਹੋ ਗਿਆ, 1 ਵੱਜ ਗਿਆ ਜੀ। ਗੇਮ ਖੇਡਣ ਲੱਗ ਗਏ ਸੀ ਬਈ ਦੀ PUBG, ਠੀਕ ਹੈ। ਤੇ PUBG ਦੀ ਆਈਡੀ ਵੀ ਦੇ ਦਿੰਨੇ ਆ ਬ్రో, ਇੱਥੇ ਮੈਂ ਸਕਰੀਨਸ਼ਾਟ ਸ਼ੇਅਰ ਕਰ ਦੂੰਗਾ, ਹੋ ਜਿਓ ਐਡ। PUBG ਵੀ ਕਦੇ ਕਦੇ ਖੇਡਦੇ ਹੁੰਦੇ ਆ ਹੁਣ, ਪਹਿਲਾਂ ਤਾਂ ਛੱਡਤੀ ਸੀ ਜਮਾਂ ਬਈ ਦੀ ਹਨਾ, 2 ਸਾਲ ਨਹੀਂ ਖੇਡੀ ਮੈਨੂੰ ਲੱਗਦਾ, ਹੁਣ ਫੇਰ ਖੇਡਣ ਲੱਗ ਗਏ। ਤੇ ਓਕੇ ਆ ਬਸ ਬ్రో। ਹਾਂ ਸੱਚ, ਉਹ ਆਪਾਂ ਬੱਚੇ ਦੀ ਗੱਲ ਕਰੀ ਜਾਂਦੇ ਸੀ ਵੀ ਦੋਵੇਂ ਗੁਲਾਬੀ ਟੂਸੇ ਕਾਲੀ ਟੋਰੀ ਵਾਲਾ ਜਿਹੜਾ ਛੱਡਿਆ ਸੀਗਾ, ਉਹ ਬੱਚਾ ਸੱਚੀ ਨਹੀਂ ਖੁੱਡੇ 'ਚ, ਤੇ ਨਾ ਹੀ ਉਹ ਚਵਾਰੇ ਤੇ ਦਿਸਿਆ ਮੈਨੂੰ ਜਿਹੜੇ ਨਾਲ ਵਾਲ ਤੇ ਬਹਿੰਦਾ ਹੁੰਦਾ ਹੈਗਾ। ਪਤਾ ਨਹੀਂ ਕਿੱਥੇ ਕੁੱਥੇ। ਮੈਂ ਤਾਂ ਇਹਨਾਂ ਦੇ ਸਹਾਰੇ ਰਹਿ ਗਏ ਤੇ ਉਹ ਕਹਿੰਦੇ ਵੀ ਤਾੜ ਤੇ ਅਸੀਂ ਕਬੂਤਰ ਹਨਾ ਸਾਰੇ, ਸਪੇਅਰ ਵੀ ਤਾੜਤਾ, ਉਹ ਕਬੂਤਰੀ ਤਾੜਤੀ ਹਰੇ ਢਿੱਡ ਵਾਲੀ, ਤੇ ਸਾਰੇ ਤੜ ਗਏ। ਤੇ ਮੈਂ ਕਿਹਾ ਵੀ ਬੱਚਾ ਵੀ ਤਾੜਤਾ ਹੁਣ ਵਿੱਚ ਹੀ ਉਹ। ਤੇ ਬਈ ਆਪਣੇ ਤਿੰਨ ਬੱਚੇ ਬਾਹਰ ਹੈ, ਇੱਕ ਦੋਵੇਂ ਗੁਲਾਬੀ ਟੂਸੇ ਜਮਾਂਦਰੂ ਕਾਲੀ ਟੌਰੀ, ਇੱਕ ਆਪਣਾ ਗੁਲਾਬੀ ਫੂੰਜਾ ਤੇ ਇੱਕ ਆਪਣਾ ਗੁਲਾਬੀ ਕੱਛ ਦਾ ਰੱਤਾ, ਤਿੰਨ ਬੱਚੇ ਬਾਹਰ ਹੈ। ਚਲੋ ਠੀਕ ਹੈ, ਕੋਈ ਚੱਕਰ ਨਹੀਂ, ਕੱਲ੍ਹ ਨੂੰ ਦੇਖਦਾ ਬਾਬਾ ਕਰੇ ਕਿਰਪਾ ਹਨਾ ਵੀ ਕੀ ਬਣਦਾ। ਤੇ ਬਾਕੀ ਰਾਤ ਦੀ ਰਾਏ ਕਰੀ ਹੁੰਦੀ ਹੈ ਮਾੜੀ। ਸੌਂਨੇ ਆ ਭਾਈ, ਕੰਬਲ ਨਾਲ ਜੋੜ ਰੱਖੀ ਆ ਲੋਈ, ਠੰਡ ਲੱਗਦੀ ਆ ਬਹੁਤ ਜ਼ਿਆਦੇ। ਤੇ okay, bye bye, good night, love you ਸਾਰਿਆਂ ਨੂੰ, ਸੌਂ।